ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਅੱਜ ਆਪਾਂ ਪਾਉਣ ਲੱਗੇ ਹਾਂ ਜੀ ਹਰੀ ਮਿਰਚ ਦਾ ਅਚਾਰ। ਅੱਧਾ ਕਿਲੋ ਆਪਾਂ ਹਰੀ ਮਿਰਚ ਲਈ ਆ ਤੇ ਇਹਨਾਂ ਨੂੰ ਆਪਾਂ ਨੇ ਧੋ ਕੇ ਚੰਗੀ ਤਰ੍ਹਾਂ 2-3 ਘੰਟੇ ਦੀ ਧੁੱਪ ਲਵਾ ਲਈ ਸੀ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਡੰਡੀਆਂ ਤੋੜ ਕੇ ਹਨਾ ਚੀਰੇ ਦੇ ਲਏ ਸੀ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਉਹ ਤੁਹਾਨੂੰ ਦੱਸਦੇ ਹਾਂ। ਮਸਾਲੇ ਆਪਾਂ ਜੀਰਾ, ਅਜਵਾਇਣ, ਸੌਂਫ, ਮੇਥੇ, ਧਨੀਆ, ਕਲੌਂਜੀ, ਹਿੰਗ, ਕਾਲੀ ਮਿਰਚ, ਹਲਦੀ ਤੇ ਨਮਕ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਤੇਲ ਪਾਵਾਂਗੇ ਸਰ੍ਹੋਂ ਦਾ ਆਪਾਂ ਕੜਾਹੀ 'ਚ। ਇੱਕ ਕੌਲੀ ਆਪਾਂ ਤੇਲ ਦੀ ਲਈ ਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ। ਜਿਹੜੇ ਮਸਾਲੇ ਨੇ ਇਹਨਾਂ ਨੂੰ ਭੁੰਨ ਲਾਂਗੇ ਥੋੜ੍ਹੇ ਥੋੜ੍ਹੇ ਪਾ ਕੇ ਆਪਾਂ। ਕਲੌਂਜੀ ਆਪਾਂ ਬਾਅਦ ਵਿੱਚ ਪਾਵਾਂਗੇ। ਕਲੌਂਜੀ, ਕਾਲੀ ਮਿਰਚ, ਹਲਦੀ ਤੇ ਨਮਕ ਆਪਾਂ ਬਾਅਦ ਵਿੱਚ ਪਾਵਾਂਗੇ। ਫਿਰ ਆਪਾਂ ਇਹਦੇ ਵਿੱਚ ਮਿਰਚਾਂ ਕੜਾਹੀ 'ਚ ਪਾ ਦਾਂਗੇ। ਮਿਰਚਾਂ ਆਪਾਂ ਨੂੰ ਬਿਲਕੁਲ ਸੁੱਕੀਆਂ ਚਾਹੀਦੀਆਂ ਨੇ ਅਚਾਰ ਪਾਉਣ ਵਾਸਤੇ। ਗੈਸ ਆਪਾਂ ਸਿਮ ਤੇ ਰੱਖਣਾ ਵਾ ਤੇ ਹਲਕਾ ਹਲਕਾ ਇਹਨਾਂ ਨੂੰ ਹਿਲਾਈ ਜਾਵਾਂਗੇ। 7 ਮਿੰਟ ਤਲਣ ਤੋਂ ਬਾਅਦ ਜਿਹੜੇ ਮਸਾਲੇ ਆਪਾਂ ਨਹੀਂ ਪਾਏ ਸੀ ਉਹ ਹੁਣ ਪਾਵਾਂਗੇ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆਪਾਂ ਨੇ। ਨੂੰ ਲੋ ਫਲੇਮ ਤੇ ਰੱਖ ਕੇ ਮਿਰਚਾਂ ਨੂੰ ਹਲਕਾ ਹਲਕਾ ਹਿਲਾਉਣਾ। ਜੀ ਮਿਰਚ ਦਾ ਅਚਾਰ ਆਪਣਾ ਰੈਡੀ ਹੋ ਗਿਆ ਖਾਣ ਵਾਸਤੇ ਤੇ ਹੁਣ ਆਪਾਂ ਇਹਨੂੰ ਇੱਕ ਬਰਤਨ ਵਿੱਚ ਕੱਢ ਕੇ ਰੱਖ ਦਾਂਗੇ। ਜੇਕਰ ਤੁਹਾਨੂੰ ਸਾਡੀ ਇਹ ਅਚਾਰ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਭ ਤੋਂ ਵਧੀਆ ਚੀਜ਼ ਵੀ ਅਚਾਰ ਹੋਵੇ, ਇਸ ਨੂੰ ਆਪਾਂ ਚੀਨੀ ਦੇ ਬਰਤਨ ਵਿੱਚ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ।